ਹਰਭਿੰਦਰ ਸਿੰਘ ਸੰਧੂ ਦੀ ਰਚਨਾ ਵੋਟਾਂ ਵਾਲਾ। ਕਈਆਂ ਦੇ ਤਾਂ ਬੋਲਾਂ ਵਿੱਚ ਆ ਗਈ ਨਰਮੀ, ਕਈਆਂ ਨੂੰ ਤਾਂ ਹਾਲੇ ਵੀ ਬੁਖਾਰ ਵੋਟਾਂ ਵਾਲਾ। ਕਈਆਂ ਦੇ ਤਾਂ ਬੋਲਾਂ ਵਿੱਚ ਆ ਗਈ ਨਰਮੀ, ਕਈਆਂ ਨੂੰ ਤਾਂ ਹਾਲੇ ਵੀ ਬੁਖਾਰ ਵੋਟਾਂ ਵਾਲਾ। ਕਈਆਂ ਦੇ ਤਾਂ ਬੁੱਲ੍ਹਾਂ ਉੱਤੋਂ ਹਾਸੇ ਦੂਰ ਹੋ ਗਏ, ਡਰ ਲੱਗੇ ਸਾਡਾ ਨਾ ਜਾਏ ਹਾਰ ਵੋਟਾਂ ਵਾਲਾ। ਲੀਡਰਾਂ ਨੇ ਇਕੱਠੇ ਚਾਹ ਕੌਫੀ ਪੀ ਲਈ, ਫੜ ਕੇ ਲੋਕ ਲੜੀ ਜਾਂਦੇ ਅਖ਼ਬਾਰ ਵੋਟਾਂ ਵਾਲਾ। ਕਈ ਲੋਕੀਂ ਦੋਹਾਂ ਹੱਥਾਂ ਵਿੱਚ ਥੁੱਕੀ ਫਿਰਦੇ, ਜਿੱਤੂ ਸਾਡਾ ਕੱਢਾਂਗੇ ਖਾਰ ਵੋਟਾਂ ਵਾਲਾ। ਅੱਖ ਨਹੀਂ ਮਿਲਾਉਂਦੇ ਜਿਹੜੇ ਭੱਜ ਕੇ ਸੀ ਮਿਲਦੇ, ਅੱਖ ਨਹੀਂ ਮਿਲਾਉਂਦੇ ਜਿਹੜੇ ਭੱਜ ਕੇ ਸੀ ਮਿਲਦੇ, ਲੱਭਦਾ ਨਹੀਂ ਕਿਤੇ ਹੁਣ ਪਿਆਰ ਵੋਟਾਂ ਵਾਲਾ। ਕਈਆਂ ਨੇ ਤਾਂ ਖੱਟ ਲਈਆਂ ਲੱਖ ਲੱਖ ਲਾਹਨਤਾਂ, ਕਰ ਲਿਆ ਜਿਨ੍ਹਾਂ ਨੇ ਵਪਾਰ ਵੋਟਾਂ ਵਾਲਾ। ਸੰਧੂਆ ਓਏ, ਕੁਰਸੀ ਦਾ ਹੇਰ ਫੇਰ ਹੋਣਾ ਬਸ, ਸੰਧੂਆ ਓਏ, ਕੁਰਸੀ ਦਾ ਹੇਰ ਫੇਰ ਹੋਣਾ ਬਸ, ਐਵੇਂ ਉਡੀਕੀ ਜਾਂਦੇ ਸਾਂ ਤਿਉਹਾਰ ਵੋਟਾਂ ਵਾਲਾ, ਐਵੇਂ ਉਡੀਕੀ ਜਾਂਦੇ ਸਾਂ ਤਿਉਹਾਰ ਵੋਟਾਂ ਵਾਲਾ।